ਡਾਕਟਰ ਸਾਹਿਬ, ਕਿਸਾਨੀ ਘੋਲ ਨੂੰ ਮਤਲਬ ਸ਼ੰਭੂ ਬਾਰਡਰ ਦੇ ਮਹੀਨੇ ਤੋਂ ਮਹੀਨਾ ਹੋਣ ਵਾਲਾ ਹੋ ਗਿਆ, ਹਲੇ ਵੀ ਹਾਲੇ ਨਿਕਲਿਆ, ਤਿੰਨ ਤੋਂ ਚਾਰ ਕਿਸਾਨ ਸ਼ਹੀਦ ਵੀ ਹੋ ਗਏ, ਇੱਕ ਕਿਸਾਨ ਅੱਜ ਸੰਸਕਾਰ ਹੈ ਸਰੀਰ ਦਾ ਹਫ਼ਤੇ ਬਾਅਦ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਿਸਾਨੀ ਲਗਾਤਾਰ ਸੰਕਟ ਵਿੱਚ ਹੈਗੀ ਹੈ ਅਤੇ ਇਸ ਸੰਕਟ ਦਾ ਕੋਈ ਢੁਕਵਾਂ ਹੱਲ ਲੱਭਣ ਦੀ ਬਜਾਏ ਸਰਕਾਰ ਜ਼ਬਰ 'ਤੇ ਉਤਰੀ ਹੋਈ ਹੈਗੀ ਹੈ ਅਤੇ ਕਿਸਾਨ ਕਰਜ਼ਾਈ ਹੈਗੇ ਹੈ, ਕਿਸਾਨ ਖੁਦਕੁਸ਼ੀਆਂ ਕਰ ਰਹੇ, ਕਿਸਾਨਾਂ ਦੇ ਬੱਚੇ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ 'ਚ ਜਾਣ ਵਾਸਤੇ ਮਜਬੂਰ ਹੋਏ ਪਏ ਹੈਗੇ ਹੈ। ਸੋ ਇਹਨਾਂ ਹਾਲਤਾਂ 'ਚ ਕਿਸਾਨੀ ਜੇ MSP ਦੀ ਮੰਗੀ ਹੋਈ ਮੰਗ ਨੂੰ, ਜਿਹੜੀ ਮੰਗ ਪਹਿਲਾਂ ਹੀ ਮੰਨੀ ਹੋਈ ਸੀ ਮੋਦੀ ਸਰਕਾਰ ਨੇ, ਉਸ ਤੋਂ ਲਾਗੂ ਕਰਾਉਣ ਲਈ ਜੇ ਪ੍ਰੈਸ਼ਰ ਪਾਉਂਦੀ ਹੈਗੀ ਹੈ ਜਾਂ ਉਹ ਆਪਣਾ ਦਿੱਲੀ ਜਾ ਕੇ ਪ੍ਰੈਸ਼ਰ ਬਣਾਉਣਾ ਚਾਹੁੰਦੇ ਹੈਗੇ ਹੈ, ਔਰ ਜਿਸ ਤਰ੍ਹਾਂ ਮਤਲਬ ਸਾਰਾ ਕਿਸਾਨੀ ਕਰਜ਼ਾਈ ਹੈਗੀ ਹੈ, ਜੇ ਕਾਰਪੋਰੇਟ ਸੈਕਟਰ ਦਾ ਅੰਬਾਨੀਆਂ ਅਡਾਨੀਆਂ ਦਾ 14 ਲੱਖ ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ ਹੈਗਾ, ਤਾਂ ਕਿਸਾਨੀ ਦਾ 3 ਲੱਖ ਕਰੋੜ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ ਹੈਗਾ? ਇਸ ਤਰ੍ਹਾਂ ਹੀ ਜਿਹੜੀ ਕਿਸਾਨੀ ਆ, ਉਹ ਘਾਟੇਵੰਦਾ ਸੌਦਾ ਬਣ ਚੁੱਕੀ ਹੈਗੀ ਹੈ। ਤੇ ਉਦੋਂ ਜੇ ਠੁੰਮਣਾ ਦੇਣ ਵਾਸਤੇ, ਜੇਕਰ ਡਾਇਵਰਸੀਫਿਕੇਸ਼ਨ ਵਾਸਤੇ ਕਾਰਪਸ ਫੰਡ ਚਾਹੀਦਾ 50,000 ਕਰੋੜ ਦਾ ਹਿੰਦੁਸਤਾਨ 'ਚ, ਤਾਂ ਸਰਕਾਰ ਜਿੱਥੇ ਜਿਹੜੀ ਟ੍ਰਿਲੀਅਨ ਦੀ ਇਕੋਨਮੀ ਬਣਾਉਣ ਨੂੰ ਫਿਰਦੇ ਆ, 5 ਟ੍ਰਿਲੀਅਨ, 4 ਟ੍ਰਿਲੀਅਨ, ਉਹਦੇ ਕੋਲ ਇੰਨਾ ਕਿਉਂ ਨਹੀਂ ਅਫੋਰਡ ਕਰ ਸਕਦੀ ਤਾਂ ਕਿ ਕਿਸਾਨੀ ਨੂੰ ਸੰਕਟ 'ਚੋਂ ਕੱਢਿਆ ਜਾ ਸਕੇ? ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀ ਕਿਸਾਨੀ ਦੀਆਂ ਮੰਗਾਂ ਹੈਗੀਆਂ। ਸਵਾਮੀਨਾਥਨ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਨ ਵਾਸਤੇ ਕਿਸਾਨੀ ਲਗਾਤਾਰ ਸੰਘਰਸ਼ ਕਰਦੀ ਹੈ, ਮੰਗ ਕਰਦੀ ਹੈ, ਕੋਰਟ ਤੱਕ ਗਈ ਹੈਗੀ ਹੈ। ਤੇ ਉੱਥੇ ਸਰਕਾਰ ਨੇ ਕਹਿ ਦਿੱਤਾ ਕਿ ਜੇਕਰ ਕਿਸਾਨੀ ਨੂੰ ਅਸੀਂ ਜੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਦੇ ਹਾਂ, ਤਾਂ ਜਿਹੜਾ ਸਰਕਾਰ ਦੀ ਆਰਥਿਕਤਾ ਹੈਗੀ ਹੈ, ਉਹ ਡਗਮਗਾ ਜਾਊਗੀ। ਸਰਕਾਰ ਦੀ ਆਰਥਿਕਤਾ ਉਦੋਂ ਨਹੀਂ ਡਗਮਗਾਉਂਦੀ ਜਦੋਂ ਅਡਾਨੀਆਂ ਨੂੰ 14 ਲੱਖ ਕਰੋੜ ਰੁਪਏ ਕਰਜ਼ਾ ਮਾਫ ਕਰਦੇ, ਜਦੋਂ ਟੈਕਸ ਦੀਆਂ ਰਿਆਇਤਾਂ ਦਿੰਦੇ ਹੈਗੇ ਆ ਕਾਰਪੋਰੇਟ ਸੈਕਟਰ ਨੂੰ। ਪਰ ਜੇ ਕਰੋੜਾਂ ਕਰੋੜ ਕਿਸਾਨਾਂ ਨੂੰ ਜਾਂ 60-70 ਕਰੋੜ ਕਿਸਾਨਾਂ ਨੂੰ ਉਹਨਾਂ ਦੇ ਕਰਜ਼ੇ ਮਾਫ ਹੁੰਦੇ ਤੱਕ, ਤਾਂ ਸਰਕਾਰ ਦੀ ਆਰਥਿਕਤਾ ਡਗਮਗਾਉਂਦੀ ਹੈਗੀ ਹੈ। ਸੋ ਇਹਨਾਂ ਸਾਰੀਆਂ ਮੰਗਾਂ ਲੈ ਕੇ ਕਿਸਾਨੀ ਨੇ ਸੰਘਰਸ਼ ਸ਼ੁਰੂ ਕੀਤਾ ਸੀਗਾ ਅਤੇ ਦਿੱਲੀ ਦੀ ਬਰੂਹਾਂ 'ਤੇ ਜਾਣਾ ਚਾਹੁੰਦੇ ਸੀਗੇ ਪਿਛਲੀ ਦੀ ਤਰ੍ਹਾਂ, ਜਦਕਿ ਪਿਛਲੀ ਵਾਰ ਤੁਹਾਨੂੰ ਪਤਾ ਹੈ ਕਿ ਇੱਕ ਪੱਤਾ ਤੱਕ ਨਹੀਂ ਸੀ ਤੋੜਿਆ ਕਿਸਾਨਾਂ ਨੇ, ਕੋਈ ਮਤਲਬ ਖੌਰੂ ਨਹੀਂ ਸੀ ਪਾਇਆ, ਕੋਈ ਖਰੂਦ ਨਹੀਂ ਸੀ ਪਾਇਆ, ਸ਼ਾਂਤਮਈ ਢੰਗ ਨਾਲ 1.5 ਸਾਲ ਬੈਠੇ ਰਹੇ, ਜਿਹ 'ਚੋਂ 600-700 ਦੇ ਕਰੀਬ ਕਿਸਾਨ ਸ਼ਹੀਦ ਵੀ ਹੋਏ ਹੈਗੇ ਹੈ। ਸੋ ਕਿਸਾਨਾਂ ਨੇ ਇੱਕ ਆਪਣੇ ਆਪ ਨੂੰ ਸਾਬਤ ਕੀਤਾ ਕਿ ਅਸੀਂ ਸ਼ਾਂਤੀ ਪਸੰਦ ਹੈਗੇ ਹਾਂ। ਹਾਲਾਂਕਿ ਸਰਕਾਰ ਨੇ ਅਰਬਨ ਨਕਸਲ ਕਹਿ ਕੇ, ਖਾਲਿਸਤਾਨੀ ਕਹਿ ਕੇ, ਖਾੜਕੂ ਕਹਿ ਕੇ ਇਹਨਾਂ ਨੂੰ ਕੋਈ ਭੰਡਣ ਵਿੱਚ ਕੋਈ ਕਸਰ ਨਹੀਂ ਸੀ ਬਾਕੀ ਛੱਡੀ, ਪਰ ਮੁਲਕ ਨੇ ਦੇਖਿਆ, ਦੁਨੀਆ ਨੇ ਦੇਖਿਆ ਕਿ ਕਿਵੇਂ ਕਿਸਾਨ ਇੱਕ ਡਿਸਿਪਲਨ ਫੋਰਸ ਦੀ ਤਰ੍ਹਾਂ, ਡਿਸਿਪਲਨ ਇੱਕ ਅਨੁਸ਼ਾਸਿਤ ਫੌਜ ਦੀ ਤਰ੍ਹਾਂ ਆਪਣੇ ਸੰਘਰਸ਼ ਉਹਨਾਂ ਨੇ ਕੀਤਾ ਹੈਗਾ ਔਰ ਅਖੀਰ ਨੂੰ ਸਰਕਾਰ ਨੂੰ ਗੋਡਿਆਂ ਪਰਨੇ ਕਰਕੇ ਉਹ ਸਰਕਾਰ ਨੂੰ ਦਿੱਲੀਓਂ ਵਾਪਸ ਪਰਤੇ ਸੀਗੇ। ਅਤੇ ਇਸ ਦੌਰਾਨ ਕਿਸਾਨ ਸ਼ਹੀਦ ਵੀ ਹੋਏ ਆ ਕਿ ਤੁਹਾਨੂੰ ਸਾਰੇ ਲੋਕੀ ਜਾਣਦੇ ਆ ਕਿਸ ਤਰ੍ਹਾਂ ਲਖੀਮਪੁਰ ਖੀਰੀ ਵਿੱਚ ਪੰਜ ਤਿੰਨ ਚਾਰ ਕਿਸਾਨਾਂ ਨੂੰ ਇੱਕ ਜਿਹੜੇ ਬਗੜੈਲ ਮੁੰਡੇ ਨੇ, ਜਿਹੜਾ ਵੀ ਕਹਿੰਦਾ ਜਿਹੜਾ ਕੇਂਦਰ ਵਿੱਚ ਜਿਹੜਾ ਉਪ ਗ੍ਰਹਿ ਮੰਤਰੀ ਹੈਗੇ ਆ, ਉਹਦੇ ਲੜਕੇ ਨੇ ਮਤਲਬ ਮਿਸਟਰ ਮਿਸ਼ਰਾ ਨੇ ਉਹਨਾਂ ਨੂੰ ਗੱਡੀ ਥੱਲੇ ਦਰੜਿਆ ਸੀਗਾ, ਮਾਰਿਆ ਸੀਗਾ। ਕੋਰਟਾਂ ਨੇ ਇਸ ਗੱਲ ਦਾ ਸੰਗਿਆਨ ਲਿੱਤਾ ਸੀਗਾ, ਉਹਨੂੰ ਵੀ ਕੋਈ ਜਿਹੜਾ ਢੁਕਵਾਂ ਜਿਹੜਾ ਕੇਸ ਹੈ ਉਹਨਾਂ 'ਤੇ ਵੀ ਨਹੀਂ ਚਲਾਇਆ। ਕਿਸਾਨਾਂ ਦੇ ਉੱਤੇ ਜਿਹੜੇ ਕੇਸ ਬਣਾਏ ਸੀਗੇ ਉਹ ਵੀ ਵਾਪਸ ਨਹੀਂ ਲਏ ਹੈਗੇ। ਸੋ ਇਹਨਾਂ ਮੰਗਾਂ ਲੈ ਕੇ ਜੇ ਕਿਸਾਨੀ ਜਾ ਰਹੇ ਸੀਗੇ, ਕਿਸਾਨ ਜਾ ਰਹੇ ਸੀਗੇ ਔਰ ਇੱਕ ਆਪਣੇ ਸ਼ਾਂਤਮਈ ਜਿਹੜਾ ਸਾਨੂੰ ਸੰਵਿਧਾਨ ਹੱਕ ਦਿੰਦਾ ਆਪਣੀਆਂ ਮੰਗਾਂ ਰੱਖਣ ਦਾ, ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰਨ ਦਾ, ਉਸ ਹੱਕ ਨੂੰ ਕੁਚਲ ਕੇ ਹਰਿਆਣਾ ਦੀ ਬਾਰਡਰ ਨੂੰ, ਜਿਵੇਂ ਹਿੰਦੁਸਤਾਨ ਪਾਕਿਸਤਾਨ ਦੀ ਬਾਰਡਰ ਹੁੰਦੀ ਹੈ, ਉੱਥੇ ਕੰਡਿਆਲੀਆਂ ਤਾਰਾਂ ਲਾ ਕੇ, ਸੜਕ ਕਿੱਲਾਂ ਲਾ ਕੇ, ਵੱਡੇ ਵੱਡੇ ਪੱਕੇ ਕੰਕਰੀਟ ਦੇ ਬੈਰੀਕੇਡ ਖੜ੍ਹੇ ਕਰਕੇ ਪੰਜਾਬ ਨੂੰ ਅਹਿਸਾਸ ਕਰਾਇਆ ਗਿਆ ਕਿ ਪੰਜਾਬ ਭਾਰਤ ਦਾ ਹਿੱਸਾ ਨਹੀਂ ਹੈਗਾ, ਤਾਂ ਤੁਸੀਂ ਦਿੱਲੀ ਨਹੀਂ ਜਾ ਸਕਦੇ ਹੈਗਾ, ਜਿਹੜਾ ਕਿ ਬਿਲਕੁਲ ਹੀ ਗੈਰ ਸੰਵਿਧਾਨਕ ਹੈ, ਗੈਰ ਕਾਨੂੰਨੀ ਹੈ ਔਰ ਲੋਕਾਂ ਦੇ ਖਿਲਾਫ ਹੈਗਾ ਹੈ। ਸੋ ਇਹ ਅਜਿਹੀਆਂ ਹਾਲਤਾਂ 'ਚ ਇੱਕ ਬੜੀ ਕਿਸਾਨ ਸ਼ਹੀਦ ਵੀ ਹੋਏ ਹੈਗੇ ਆ। ਇੱਕ ਬੱਚੇ ਦੇ ਗੋਲੀ ਮਾਰੀ ਗਈ ਹੈਗੀ ਹੈ ਕਿਸਾਨ ਬੱਚੇ ਦੇ, ਔਰ ਇੱਕ ਕਿਸਾਨ ਦੀ ਕੱਲ੍ਹ ਮੌਤ ਹੋਈ ਹੈ। ਇੱਕ ਨੂੰ ਕੁਛ ਲੋਕਾਂ ਨੂੰ ਹਰਿਆਣਾ ਦੀ ਪੁਲਿਸ, ਜੀ ਸ਼ਾਇਦ ਸਿਵਲ ਵਰਦੀ ਵਿੱਚ ਕੁਛ ਉੱਥੇ ਦੇ ਗੁੰਡਾ ਅਨਸਰ ਵੀ ਸ਼ਾਮਲ ਸੀਗੇ, ਉਹਨਾਂ ਨੇ ਆ ਕੇ, ਜਿਹਦਾ ਅੰਦੇਸ਼ਾ ਪ੍ਰਗਟ ਕੀਤਾ ਜਾ ਰਿਹਾ, ਉੱਥੇ ਉਹਨਾਂ ਨੇ ਆ ਕੇ ਸਾਡੇ ਵਾਲੇ ਪਾਸੇ, ਪੰਜਾਬ ਵਾਲੇ ਪਾਸੇ ਕੁੱਟਮਾਰ ਵੀ ਕੀਤੀ, ਟਰੈਕਟਰ ਵੀ ਭੰਨੇ ਤੋੜੇ ਹੈਗੇ ਆ ਅਤੇ ਹੋਰ ਵੀ ਬਹੁਤ ਤਸ਼ੱਦਦ ਕੀਤਾ, ਬੋਰੀਆਂ ਪਾ ਕੇ ਲੋਕਾਂ ਨੂੰ ਕੁੱਟਿਆ ਗਿਆ। ਤਾਂ ਇੱਕ ਨੌਜਵਾਨ ਜਿਹਨੂੰ ਰੋਹਤਕ ਦਾਖਲ ਕਰਾਤਾ ਲਿਜਾ ਕੇ, ਉਲਟਾ 307 ਦਾ ਕੇਸ ਵੀ ਪਾ ਦਿੱਤਾ ਉਹਦੇ 'ਤੇ, ਅਤੇ ਉਹ ਸਾਰਾ ਕੁਛ 302 ਦਾ ਕੇਸ ਵੀ ਪਾਇਆ ਸ਼ਾਇਦ, ਅਤੇ ਉਹ ਸਾਰਾ ਕੁਛ ਜਿਹੜੀ ਹਰਿਆਣਾ ਦੀ ਸਰਕਾਰ ਹੈ, ਦਿੱਲੀ ਦੇ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ, ਮੋਦੀ ਨੂੰ ਖੁਸ਼ ਕਰਨ ਵਾਸਤੇ ਉਹ ਕਿਸਾਨਾਂ 'ਤੇ ਤਸ਼ੱਦਦ ਢਾਹ ਰਹੀ ਹੈਗੀ ਹੈ। ਸਾਰਾ ਪੰਜਾਬ ਕਿਸਾਨਾਂ ਦੇ ਨਾਲ ਹੈਗਾ, ਬਾਕੀ ਜਥੇਬੰਦੀਆਂ ਵੀ ਆਪਣੇ ਢੰਗ ਨਾਲ ਸਰਗਰਮੀ ਕਰ ਰਹੀਆਂ ਹੈਗੀਆਂ ਔਰ ਆਉਣ ਵਾਲੇ ਸਮੇਂ 'ਚ ਜੇ ਸਰਕਾਰ ਨੇ ਇਸ ਪਾਸੇ ਅਕਲ ਤੋਂ ਕੰਮ ਨਾ ਲਿੱਤਾ ਔਰ ਆਪਣੇ ਜਿਹੜਾ ਇਹੀ ਰਵੱਈਆ ਰੱਖਿਆ ਹੈਗਾ, ਤਾਂ ਸਮੁੱਚੇ ਦੇਸ਼ ਦਾ ਕਿਸਾਨ ਇਸ ਸ਼ਾਮਲ ਹੋਊਗਾ। ਮੈਨੂੰ ਇਸ ਗੱਲ ਦੀ ਪੂਰਾ ਯਕੀਨ ਹੈ ਜੀ।
ਆਪ ਤੇ ਕਾਂਗਰਸ ਨੇ ਗੱਠਜੋੜ ਕਰ ਲਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹਨੂੰ ਵੱਡੇ ਪ੍ਰਸੰਗ 'ਚ ਦੇਖਣ ਦੀ ਲੋੜ ਹੈਗੀ ਹੈ। ਹਿੰਦੁਸਤਾਨ 'ਚ ਜੋ ਜਮਹੂਰੀਅਤ ਦਾ ਹਾਲ ਹੈ, ਜੋ ਸੰਵਿਧਾਨ ਨੂੰ ਰੋਲਿਆ ਜਾ ਰਿਹਾ ਹੈਗਾ, ਜੋ ਸੰਸਥਾਵਾਂ ਨੇ ਜਿਹੜੀ ਸਾਡੇ ਸੰਵਿਧਾਨ ਘਾੜਿਆਂ ਨੇ ਜਮਹੂਰੀਅਤ ਦੀ ਰਾਖੀ ਵਾਸਤੇ ਖੜ੍ਹੀਆਂ ਕੀਤੀ ਸੀਗੀਆਂ, ਚਾਹੇ ਉਹ CBI ਹੈ, ਚਾਹੇ ਉਹ ED ਹੈ, ਚਾਹੇ ਉਹ ਇਨਕਮ ਟੈਕਸ ਹੈ, ਚਾਹੇ ਉਹ ਹੋਰ ਸੰਸਥਾਵਾਂ ਨੇ, ਕੈਗ ਹੈਗੀ ਹੈ, ਉਹਨਾਂ ਨੂੰ ਵੀ ਜਿਹੜੀ ਸਰਕਾਰ ਨੇ ਆਪਣੇ ਅਧੀਨ ਕਰ ਲਿਆ ਹੋਇਆ, ਪੂਰੀ ਤਰ੍ਹਾਂ ਕਠਪੁਤਲੀ ਬਣਾ ਲਿਆ ਹੋਇਆ। ਔਰ ਇੱਥੇ ਤੱਕ ਕਿ ਲੋਕਾਂ ਨੂੰ ਇਹ ਵੀ ਸੰਸ਼ਾ ਹੈਗਾ ਕਿ ਜਿਹੜੀ ਕੋਰਟਾਂ ਨੇ, ਕੋਰਟਾਂ ਵੀ ਆਪਣੇ ਆਪ ਨੂੰ ਕੰਪਰੋਮਾਈਜ਼ ਕਰੀ ਜਾ ਰਹੀਆਂ ਨੇ। ਕੋਰਟਾਂ ਦੇ ਕੁਝ ਫੈਸਲੇ ਜਾਂ ਜਿਹੜੀ ਕੇਸਾਂ ਦੀ ਅਲੋਟਮੈਂਟ ਹੈ ਜੱਜਾਂ ਨੂੰ, ਉਹ 'ਤੇ ਲੋਕਾਂ ਨੂੰ ਬੜੇ ਸ਼ੰਕੇ ਖੜ੍ਹੇ ਹੋ ਚੁੱਕੇ ਹੈਗੇ ਆ। ਇਲੈਕਸ਼ਨ ਕਮਿਸ਼ਨ ਵੀ ਆਪਣੇ ਅਧੀਨ ਕਰ ਲਿੱਤਾ ਹੋਇਆ। ਸੋ ਇੱਕ ਤਾਨਾਸ਼ਾਹੀ ਵਾਲੀ ਸਰਕਾਰ ਜਿਹੜੀ ਦੇਸ਼ 'ਚ ਕਾਇਮ ਹੋ ਚੁੱਕੀ ਹੈਗੀ ਹੈ। ਅਤੇ ਉਹਨੂੰ ਔਰ ਜਿਹੜੀ ਤਿੰਨ ਮੇਨ ਗੱਲਾਂ ਹੈਗੀਆਂ, ਇੱਕ ਤਾਂ ਰਾਜਨੀਤਿਕ ਤਾਨਾਸ਼ਾਹੀ, ਜਿਹ 'ਚ ED ਅਤੇ CBI ਨੂੰ ਵਰਤ ਕੇ ਵਿਰੋਧੀ ਪਾਰਟੀਆਂ ਨੂੰ ਉਹਨਾਂ ਦੇ ਖੇਮੇ 'ਚ ਮਤਲਬ ਗੜਬੜ ਕਰਨੀ ਜਾਂ ਉਹਨਾਂ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ ਹੈਗਾ। ਦੂਜਾ ਜਿਹੜਾ ਆਰਥਿਕ ਧਰੁਵੀਕਰਨ ਹੈ, ਜਿਸ ਤਰ੍ਹਾਂ ਜਿਹੜੀ ਦੌਲਤ ਹੈ ਮੁਲਕ ਦੀ, ਉਹ ਕੁਛ 200 ਟੱਬਰਾਂ ਕੋਲ, ਖਾਸ ਤੌਰ 'ਤੇ ਅੰਬਾਨੀ ਅਡਾਨੀ ਵਰਗੇ ਸਰਮਾਏਦਾਰਾਂ ਕੋਲ, ਕਾਰਪੋਰੇਟ ਸੈਕਟਰ ਕੋਲ ਜਮ੍ਹਾਂ ਹੋਈ ਜਾ ਰਹੀ ਹੈ, ਜਦਕਿ ਬਾਕੀ ਮੁਲਕ 'ਚ ਜਿਹੜੀ ਗਰੀਬੀ, ਮਹਿੰਗਾਈ, ਬੇਰੁਜ਼ਗਾਰੀ, ਬਿਮਾਰੀ ਨਾਲ ਜੂਝ ਰਿਹਾ ਔਰ ਮਰਦਾ ਪਿਆ ਹੈਗਾ। ਹਿੰਦੁਸਤਾਨ ਦਾ ਹੰਗਰ ਇੰਡੈਕਸ, ਹਿੰਦੁਸਤਾਨ ਦਾ ਹਿਊਮਨ ਡਿਵੈਲਪਮੈਂਟ ਇੰਡੈਕਸ, ਹਿੰਦੁਸਤਾਨ ਦਾ ਜਿਹੜਾ ਜੈਂਡਰ ਡਿਵੈਲਪਮੈਂਟ ਇੰਡੈਕਸ ਹੈਗਾ ਔਰ ਹਿੰਦੁਸਤਾਨ ਜਿਹੜੀ ਭੁੱਖਮਰੀ ਹੈਗੀ ਹੈ, ਉਹ ਦੁਨੀਆ ਦੇ ਸਭ ਤੋਂ ਹੇਠਲੇ 20 ਮੁਲਕਾਂ 'ਚ ਹੈ, ਜਦ ਕਿ ਮੁਲਕ ਆਪਣੇ ਆਪ ਨੂੰ 5 ਟ੍ਰਿਲੀਅਨ ਇਕਨੋਮੀ ਹੋਣ ਦੇ ਦਾਅਵੇ ਮਾਰਦਾ, ਵਰਲਡ ਪਾਵਰ ਚੌਥਾ, ਤੀਜੇ ਚੌਥੇ ਨੰਬਰ ਹੋਣ ਦੇ ਸ਼ੋਸ਼ੇ ਛੱਡਦਾ ਹੈਗਾ, ਜਿਹੜਾ ਮੌਜੂਦਾ ਕੇਂਦਰ ਸਰਕਾਰ ਹੈਗੀ ਹੈ। ਸੋ ਇਹਨਾਂ ਸਾਰੀਆਂ ਹਾਲਤਾਂ ਦੇ ਵਿੱਚ ਜਦੋਂ ਕਿ ਮੁਲਕ ਦੇ ਸਿਰ ਤੇ ਇੱਕ ਹਿੰਦੂ ਰਾਸ਼ਟਰਵਾਦ ਦਾ ਖਤਰਾ ਉਹ ਮੰਡਰਾ ਰਿਹਾ ਹੈਗਾ, ਬਹੁਸੰਖਿਅਕ ਰਾਸ਼ਟਰਵਾਦ ਦਾ ਖਤਰਾ ਮੰਡਰਾ ਰਿਹਾ ਹੈਗਾ, ਧਾਰਮਿਕ ਧਰੁਵੀਕਰਨ ਕੀਤਾ ਜਾ ਰਿਹਾ, ਮੁਸਲਮਾਨ ਦੇ ਕ੍ਰਿਸਚਨਾਂ ਦੇ ਖਿਲਾਫ ਇੱਕ ਮਾਹੌਲ ਬਣਾਇਆ ਜਾ ਰਿਹਾ ਹਿੰਦੂ ਬਹੁ ਗਿਣਤੀ ਵਿੱਚ ਹੈਗਾ, ਜਿਹਦੇ 'ਚ ਮਤਲਬ ਬਹੁਤ ਸਾਰੇ ਥਾਵਾਂ ਤੇ ਮੌਬ ਲਿੰਚਿੰਗ ਵੀ ਹੋਈ ਹੈਗੀ ਹੈ, ਕਤਲੇਆਮ ਵੀ ਹੋਇਆ ਹੈਗਾ, ਦੰਗੇ ਵੀ ਹੋਏ ਹੈਗੇ ਹੈ ਔਰ ਉਹ ਖਤਰਾ ਲਗਾਤਾਰ ਬਣਿਆ ਰਿਹਾ ਦੇਸ਼ ਵਿੱਚ, ਜਿਹੜਾ ਗ੍ਰਹਿ ਯੁੱਧ ਛਿੜਨ ਦਾ ਖਤਰਾ ਬਣਿਆ ਪਿਆ ਹੈ। ਸੋ ਅਜਿਹੀਆਂ ਹਾਲਤਾਂ 'ਚ ਜਦੋਂ ਜੁਡੀਸ਼ਰੀ ਤੋਂ ਲੈ ਕੇ ਸਾਰੀਆਂ ਜਮਹੂਰੀ ਸੰਸਥਾਵਾਂ ਕੰਪਰੋਮਾਈਜ਼ ਹੋ ਰਹੀਆਂ ਹੈਗੀਆਂ, ਜਦੋਂ ਧਾਰਮਿਕ ਧਰੁਵੀਕਰਨ ਸਿਖਰਾਂ ਤੇ ਹੈਗਾ, ਜਦੋਂ ਆਰਥਿਕ ਧਰੁਵੀਕਰਨ ਵੀ ਸਿਖਰਾਂ ਤੇ ਹੈਗਾ, ਧਨ ਦੌਲਤ ਕੁਝ ਹੱਥਾਂ 'ਚ ਇਕੱਠੀ ਹੋ ਜਾ ਰਹੀ ਹੈ। ਸੋ ਕਾਰਪੋਰੇਟ ਸੈਕਟਰ, ਕਾਰਪੋਰੇਟ ਕੈਪੀਟਲ ਤੇ ਧਾਰਮਿਕ ਧਰੁਵੀਕਰਨ ਤੇ ਦੂਜਾ ਜਿਹੜਾ ਹੈਗਾ ਹੈ, ਜਿਹੜਾ ਅੰਧ ਰਾਸ਼ਟਰਵਾਦ ਹੈ, ਇਹ ਤਿੰਨਾਂ ਦੀ ਤਿੱਕੜੀ ਹੈਗੀ ਹੈ, ਇਹ ਮੁਲਕ ਵਾਸਤੇ ਬਹੁਤ ਖਤਰਨਾਕ ਹੈ। ਸੋ ਇਹਨੂੰ ਜੇ ਭਾਂਜ ਦੇਣੀ ਹੈਗੀ ਜਾਂ ਇਹਨੂੰ ਜੇ ਇਹ ਤੋਂ ਮੁਲਕ ਨੂੰ ਬਚਾਉਣਾ ਹੈਗਾ ਤਾਂ ਹਰ ਉਸ ਸ਼ਖਸ ਨੂੰ ਨਾਲ ਲੈਣ ਦੀ ਲੋੜ ਹੈ ਜਿਹੜਾ ਇਸ ਤਿੱਕੜੀ ਦੇ ਖਿਲਾਫ ਆਪਣੇ ਆਪ ਨੂੰ ਪੇਸ਼ ਕਰਦਾ ਹੈਗਾ ਜਾਂ ਚਾਰ ਕਦਮ ਵੀ ਜਿਹੜਾ ਚੱਲਣ ਨੂੰ ਤਿਆਰ ਹੈ, ਉਹਨੂੰ ਲੈਣਾ ਚਾਹੀਦਾ। ਹਾਲਾਂਕਿ ਨਿੱਜੀ ਤੌਰ ਤੇ ਜੋ ਕਿ ਮੇਰੇ ਵਾਸਤੇ ਜੋ ਕੇਜਰੀਵਾਲ ਨਾਲ ਮੇਰਾ ਤਜਰਬਾ ਰਿਹਾ ਹੈਗਾ, ਕੋਈ ਬਹੁਤਾ ਸੁਖਾਵਾਂ ਨਹੀਂ ਰਿਹਾ ਹੈਗਾ, ਕਿਉਂਕਿ ਔਰ ਮੈਨੂੰ ਹੁਣ ਵੀ ਇਹ ਮੈਂ ਪੱਕ ਨਾਲ ਨਹੀਂ ਕਹਿ ਸਕਦਾ ਕਿ ਜੇਕਰ ਇਲੈਕਸ਼ਨ ਜੇ ਕੁਝ ਸੀਟਾਂ ਜਿੱਤਦੇ ਵੀ ਹੈਗੇ ਤਾਂ ਕਿਹੜੇ ਪਾਲੇ ਜਾਣਗੇ, ਕਿਹੜੇ ਪਾਸੇ ਆਮ ਆਦਮੀ ਪਾਰਟੀ ਜਾਊਗੀ। ਮੈਨੂੰ ਹੁਣ ਵੀ ਸ਼ੰਕੇ ਹੈ ਇਹਨਾਂ ਦੇ ਪਿਛਲੇ ਸਾਰੇ ਵਿਵਹਾਰ ਨੂੰ ਦੇਖਦੇ ਹੋਏ। ਪਰ ਫਿਰ ਵੀ ਕੁੱਲ ਮਿਲਾ ਕੇ ਜੋ ਹਿੰਦੁਸਤਾਨ ਦਾ ਸੀਨ ਹੈਗਾ ਹੈ, ਜੋ ਹਿੰਦੁਸਤਾਨ ਜਿਸ ਚੌਰਾਹੇ ਤੇ ਖੜ੍ਹ ਗਿਆ ਜਾ ਕੇ ਔਰ ਜਿਸ ਗਰਤ 'ਚ ਡਿੱਗਣ ਨੂੰ ਜਾ ਰਿਹਾ ਹੈਗਾ, ਜਿੱਧਰ ਨੂੰ ਮਤਲਬ ਧੱਕਿਆ ਜਾ ਰਿਹਾ ਹੈਗਾ, ਉਹਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਹੋਇਆ ਹੈਗਾ। ਔਰ ਜਿਸ ਤਰ੍ਹਾਂ ਪੰਜਾਬ ਵਿੱਚ ਨਹੀਂ ਹੈਗਾ, ਦਿੱਲੀ ਵਿੱਚ ਹੈਗਾ ਹੈ, ਗੋਆ 'ਚ ਹੋਇਆ ਹੈਗਾ ਜਾਂ ਕੁਝ ਸੀਟਾਂ ਇੱਥੇ ਦਿੱਤੀ ਹੈਗੀ, ਸੌਰੀ, ਗੁਜਰਾਤ ਦਿੱਤੀ ਹੈਗੀ ਹੈ, ਇਹ ਰਾਜਸਥਾਨ 'ਚ ਦਿੱਤੀ ਹੈ ਇੱਕ ਸੀਟ। ਸੋ ਇਹ ਜੇ ਹਰਿਆਣੇ 'ਚ ਦਿੱਤੀ ਸੱਚ ਇੱਕ ਸੀਟ ਦਿੱਤੀ ਹੈਗੀ ਹੈ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਹੈ, ਮੈਨੂੰ ਲੱਗਦਾ ਕਿ ਮੁਲਕ ਦੀ ਜਿਹੜੀ ਮੌਜੂਦਾ ਗੈਰ ਸਾਜ਼ਗਾਰ ਹਾਲਤਾਂ ਨੇ ਮੁਲਕ ਦੀ ਜਮਹੂਰੀਅਤ ਵਾਸਤੇ, ਸੰਵਿਧਾਨ ਵਾਸਤੇ, ਭਵਿੱਖ ਵਾਸਤੇ, ਉਹਨਾਂ 'ਚ ਇਹ ਇੱਕ ਸਮਝੌਤਾ ਇਹ ਜੇਕਰ ਇਹ ਆਪਣਾ ਰੋਲ ਅਦਾ ਕਰੂਗਾ ਤਾਂ ਬਹੁਤ ਚੰਗੀ ਗੱਲ ਹੋਊਗੀ। ਤੇ ਬਾਕੀ ਇਹ ਅਜੇ ਦੇਖਣ ਵਾਲੀ ਗੱਲ ਹੈ ਕਿ Mister Kejriwal and his party after election ਇਹ ਅਖੀਰ ਨੂੰ ਕਿਹੜੇ ਪਾਲੇ ਜਾਂਦੇ, ਮੈਨੂੰ ਇਸ ਬਾਰੇ ਸ਼ੰਕੇ ਹੈਗੇ, ਪਰ ਉਹਨਾਂ ਸ਼ੰਕਿਆਂ ਦੇ ਬਾਵਜੂਦ ਮੈਂ ਇਸ ਸਮਝੌਤੇ ਦੀ ਹਮਾਇਤ ਕਰਦਾ।